ਜੂਗਾ। ਇੱਕ ਇੱਕ ਸ਼ੇਰ ਸੁਣੋ ਇਹਨਾਂ ਤੋਂ, ਫਿਰ ਅੱਗੇ ਚੱਲਦੇ ਹਾਂ। ਆਓ।
ਓ ਜਿਹੜੇ ਅੰਦਰੋਂ ਉੱਪਰੋਂ ਹੋਣ ਸੱਚੇ, ਨਹੀਂ ਕਿਸੇ ਤੋਂ ਹਰਨ ਤੇ ਡਰਨ ਵਾਲੇ, ਤਵਾਰੀਖ ਦੇ ਵਿੱਚ ਮਿਸਾਲ ਬਣ ਗਏ, ਹੱਕ ਸੱਚ ਤੇ ਧਰਮ ਲਈ ਮਰਨ ਵਾਲੇ। ਹੋਈ ਉਹਨਾਂ ਸਾਹਮਣੇ ਮੌਤ ਵੀ ਕੰਬਦੀ ਆ, ਜਿਹੜੇ ਸੀਸ ਨੂੰ ਤਲੀ ਤੇ ਧਰਨ ਵਾਲੇ, ਸਦਾ ਜੱਗ ਦੇ ਉੱਤੇ ਦਰਬਾਰ ਸਿੰਘਾ, ਅਮਰ ਹੋਣ ਕੁਰਬਾਨੀਆਂ ਕਰਨ ਵਾਲੇ, ਅਮਰ ਹੋਣ ਕੁਰਬਾਨੀਆਂ ਕਰਨ ਵਾਲੇ।
ਜੀਮ ਜਿਸ ਵੇਲੇ, ਜੀਮ ਜਿਸ ਵੇਲੇ ਤੁਹਾਡੇ ਹੋਣ ਮੇਲੇ, ਤੁਹਾਡਾ ਗੁਰੂ ਜੀ ਨਿਤ ਦੀਦਾਰ ਮੰਗਾ। ਨਾ ਮੈਂ ਮਾਨ ਚਾਹੁੰਦਾ ਤੇ ਨਾ ਮੈਂ ਸ਼ਾਨ ਚਾਹੁੰਦਾ, ਨਾ ਮੈਂ ਸੁਰਗ ਤੇ ਮੁਕਤ ਦੁਆਰ ਮੰਗਾ। ਤੁਹਾਡੇ ਬਚਨ ਦਾ ਰਹੇ ਸਤਿਕਾਰ ਬਣਿਆ, ਤੁਹਾਡੇ ਸ਼ਬਦ ਦਾ ਰਹੇ ਸਤਿਕਾਰ ਬਣਿਆ, ਤੈਤੋਂ ਹੋਰ ਨਾ ਕੁਝ ਦਾਤਾਰ ਮੰਗਾ। ਖੁਸ਼ ਹੋ ਕੇ, ਖੁਸ਼ ਹੋ ਕੇ ਜੇ ਮਿਲੋ ਦਰਬਾਰ ਸਿੰਘਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ, ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ।
ਖੁਸ਼ ਹੋ ਕੇ ਜੇ ਮਿਲੋ ਦਰਬਾਰ ਸਿੰਘਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ। ਬਈ ਬਹੁਤ ਸਾਰੇ ਸੱਜਣਾ ਨੇ ਸ਼ੁਰੂਆਤ 'ਚ ਸਨਮਾਨ ਭੇਜਿਆ ਹੈ। ਸਵਰਗਵਾਸੀ ਭਾਨ ਸਿੰਘ ਜੀ, ਉਹਨਾਂ ਦੀ ਬੱਚੀ ਵੱਲੋਂ ਬਹੁਤ ਸਾਰਾ ਸਨਮਾਨ, ਔਰ ਹੋਰ ਕਈ ਨਾਮ ਵੀਰ ਦੱਸ ਕੇ ਗਿਆ ਸੀ ਬੱਚਾ, ਉਹ ਕਈ ਵਾਰੀ ਧਿਆਨ 'ਚ ਨਹੀਂ ਰਹਿੰਦੇ, ਭੁੱਲ ਜਾਂਦੇ ਨੇ। ਮੈਂ ਬੇਨਤੀ ਵੀ ਕਰੂੰ ਵੀ ਥੋੜਾ ਜਿਹਾ ਲਿਖ ਕੇ ਦੇ ਦਿਆ ਕਰੋ ਸਾਨੂੰ, ਤਾਂ ਕਿ ਹੋਰ ਵੀ ਖੁਸ਼ੀ ਮਿਲੇ। ਸਾਡੀ ਸਰਮੌਰ ਹਸਤੀ ਸਰਦਾਰ ਅਜੀਤ ਸਿੰਘ ਜੀ ਚੰਦੂ ਰਾਈਆਂ ਸਾਹਿਬ, ਜਿਨ੍ਹਾਂ ਨੂੰ ਤੁਸੀਂ ਮਾਣ ਦਿੱਤਾ ਹੈ ਪੰਜਾਬ ਦੇ ਸੂਚਨਾ ਤੇ ਕਮਿਸ਼ਨ ਪੰਜਾਬ ਦੇ, ਜੋ ਸਤਿਗੁਰਾਂ ਦੀ ਮਹਾਨ ਰਹਿਮਤ ਦਾ ਸਦਕਾ ਚੇਅਰਮੈਨ ਨੇ ਜੀ, ਸੂਚਨਾ ਕਮਿਸ਼ਨ ਦੇ ਚੇਅਰਮੈਨ ਪੰਜਾਬ ਗੌਰਮਿੰਟ ਦੇ, ਔਰ ਸਤਿਗੁਰਾਂ ਦੀ ਰਹਿਮਤ ਹੈ ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਉਹਨਾਂ ਵੱਲੋਂ ਸਤਿਕਾਰ। ਔਰ ਸਾਡੇ ਸ਼ਹਿਰੀ ਪ੍ਰਧਾਨ ਸਰਕਲ ਮਲੇਰਕੋਟਲਾ ਦਾ ਮਾਣ ਸਰਦਾਰ ਦਰਬਾਰਾ ਸਿੰਘ ਜੀ ਚਾਹਲ ਸਾਹਿਬ, ਉਹ ਅੱਜ ਵੀ ਬਹੁਤ ਸਾਰਾ ਸਨਮਾਨ ਆਪਣੇ ਜਥੇ ਨੂੰ ਫੇਰ ਬਖਸ਼ਿਸ਼ ਕਰਕੇ ਗਏ ਹੈ। ਧੰਨਵਾਦ, ਰਹਿਮਤ ਕਰਨ ਗੁਰੂ ਪਾਵਨ ਚਰਨਾਂ ਦਾ ਪਿਆਰ ਦੇਣ। ਔਰ ਸਰਦਾਰ ਬਾਬਾ ਸਿੰਘ ਜੀ ਸਾਬਕਾ ਪ੍ਰਧਾਨ ਗੁਰੂ ਘਰ ਦੇ, ਉਹਨਾਂ ਵੱਲੋਂ ਵੀ ਸਤਿਕਾਰ ਆਇਆ, ਧੰਨਵਾਦ, ਖੁਸ਼ੀ ਦੇਣ ਸਤਿਗੁਰੂ ਜੀ। ਹੁਣ ਬੇਨਤੀ ਤੁਹਾਡੇ ਚਰਨਾਂ 'ਚ, ਜਿਹੜਾ ਅੱਜ ਆਪਾਂ ਪ੍ਰਸੰਗ ਕਹਿਣਾ ਹੈ, ਖੈਰ ਖੁਲਾਸਾ ਤਾਂ ਗੁਰਜੀਵਨ ਜੀ ਕਰ ਗਏ, ਕਿਉਂਕਿ ਬਹੁਤ ਚਾਓ ਤੇ ਖੁਸ਼ੀ ਵੀ ਹੈ ਉਹਨਾਂ ਨੂੰ, ਔਰ ਸਾਨੂੰ ਪਹਿਲਾਂ ਹੀ ਐ ਘੋਖ ਕੇ ਵੀ ਭਾਈ ਆਹ ਬੋਲਣਾ, ਐ ਬੋਲਣਾ, ਇੱਥੋਂ ਚੱਲਣਾ, ਇੱਥੇ ਖੜਨਾ, ਜਾਣੀ ਐਉਂ ਹੁੰਦਾ ਵੀ ਅਸੀਂ ਜੇ 5-7 ਨਗਰ ਕੀਰਤਨ ਕਰ ਦਈਏ ਸਾਨੂੰ ਸੌਖਾ ਹੈ, ਜੇ ਸਰੌਦ ਗਾਉਣ ਆਉਣਾ ਹੋਵੇ ਬਹੁਤ ਸਾਨੂੰ ਭਾਦੀ ਬਣ ਜਾਂਦੀ ਹੈ ਵੀ ਇੱਕ ਇੱਕ ਪੜਾਉ ਤੇ ਬੜਾ ਇਹਦਾ ਜ਼ੋਰ ਲਾਇਆ ਹੁੰਦਾ ਵੀ ਕਿਤੇ ਮਾੜੀ ਮੋਟੀ ਕਮੀ ਨਾ ਰਹਿ ਜੇ। ਜੇ ਢਿੱਲਪੁਣਾ ਵੀ ਵਰਤੀਏ, ਕੱਲ੍ਹ ਵਾਂਗੂ ਜਿਵੇਂ ਲੰਘਾਉਣ ਲੱਗਿਆ ਸੀ ਕੱਲ੍ਹ ਹੀ ਕਹਿੰਦਾ ਨਾ ਵੀ ਐ ਨਹੀਂ ਚੱਲਣਾ ਕੰਮ, ਕਿਉਂਕਿ ਜਾਣਦਾ ਨਾ ਘਰੋਂ ਵਿਰਾਸਤ ਚੋਂ ਮਿਲ ਗਈ ਗੱਲ, ਜਿਹੜੇ ਵਿਰਾਸਤ ਚੋਂ ਜਿਹਦੇ ਖੂਨ ਚ ਰਮੀ ਹੈ ਗੱਲ। ਗਿਆਨੀ ਨਾਜਰ ਸਿੰਘ ਜੀ ਸਰੌਦ ਸੁਣਦੇ ਹੁੰਦੇ ਪਹਿਲਾਂ, ਦਰਸ਼ਨ ਤਾਂ ਨਹੀਂ ਮੈਨੂੰ ਉਹਨਾਂ ਦੇ ਕਰਨ ਦਾ ਮੌਕਾ ਮਿਲਿਆ, ਵੀ ਉਹ ਇੱਕ ਧੜੱਲੇਦਾਰ ਤੇ ਥੰਮ ਵਰਗੀ ਆਵਾਜ਼ ਵਾਲਾ ਬੰਦਾ ਵੀ ਸਰੌਦ ਚ ਕਵੀਸ਼ਰ ਹੋਇਆ। ਮੈਂ ਐ ਜਾਣਦਾ ਵੀ ਵਾਕਈ ਉਹ ਮਹਾਨ ਗੱਲ ਜਿਹੜੀ ਦੁਨੀਆ ਕਹਿੰਦੀ ਸੀ ਉਹ ਨਜ਼ਰ ਉਹਦੇ ਬੱਚਿਆਂ ਚੋਂ ਆ ਰਹੀ ਹੈ, ਇਹਨਾਂ ਚੋਂ। ਖੁਸ਼ੀ ਹੈ ਮੈਨੂੰ। ਲਓ ਚਲੋ ਮੈਂ ਗੱਲਾਂ ਜ਼ਿਆਦੇ ਨਾ ਕਰਾਂ, ਧਿਆਨ ਦਿਓ। ਆਪਾਂ ਅੱਜ ਸਰਬੰਸਦਾਨੀ ਗੁਰੂ ਦੇ ਸੇਵਕ ਬੈਠੇ ਆਂ। ਅੱਜ ਆਪਾਂ ਗੱਲ ਕਰਾਂਗੇ ਸਰਬੰਸਦਾਨੀ ਸਿੱਖ ਦੀ। ਇਹ ਗੱਲ ਮਹਾਨ ਦੇਖੋ, ਦਸਵੇਂ ਪਾਤਸ਼ਾਹ ਨੇ ਇੱਕ ਗੱਲ ਬੜੀ ਵੱਡੀ ਕਹਿਤੀ, ਕਹਿਤਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਐ ਨਹੀਂ ਵੀ ਕੱਲਾ ਬਾਣਾ ਹੀ ਦਿੱਤਾ ਵੀ ਮੇਰੇ ਵਰਗਾ ਖਾਲਸਾ ਮੇਰਾ, ਹਰ ਗੁਣ ਖਾਲਸੇ 'ਚ ਪੈਦਾ ਕੀਤਾ ਗੁਰੂ ਨੇ। ਸੇਵਕ ਜੇ ਗੁਰੂ ਦਾਨੀ ਹੋਇਆ ਪੁੱਤਰਾਂ ਦਾ, ਉਹਦੇ ਸੇਵਕ ਇਹੋ ਜਿਹੇ ਵੀ ਹੋਏ ਪੀਰ ਬੁੱਧੂ ਸ਼ਾਹ ਵਰਗੇ, ਮੋਮਨ ਹੋ ਕੇ ਮੁਹੰਮਦ ਸਾਹਿਬ ਦੇ ਚਰਨਾਂ ਦੇ ਭੌਰੇ। ਗੁਰੂ ਦੇ ਸੇਵਕ ਹੋ ਕੇ ਪੁੱਤਰਾਂ ਦੇ ਦਾਨੀ, ਗੁਰੂ ਦੇ ਸੇਵਕ ਵੀ ਪੁੱਤਰਾਂ ਦੇ ਦਾਨੀ ਬਣੇ। ਔਰ ਜੈ ਗੁਰੂ ਸਰਬੰਸਦਾਨੀ ਬਣਿਆ। ਔਰ ਇਹ ਵੀ ਗੱਲ ਮਹਾਨ ਦੇਖੋ, ਉਹਦਾ ਸੇਵਕ ਜਿਹਦੀ ਅੱਜ ਆਪਾਂ ਗੱਲ ਕਰਾਂਗੇ ਬਾਬਾ ਮੋਤੀ ਰਾਮ ਮਹਿਰਾ ਕੇ ਜਾਣਦੇ ਆ ਉਹਨੂੰ।
ਮੋਤੀ ਰਾਮ ਮਹਿਰਾ ਸਰਬੰਸਦਾਨੀ ਸੇਵਕ ਵੀ ਉਹਦਾ, ਹਰ ਕਾ ਸੇਵਕ ਹਰ ਹੀ ਜਿਹਾ, ਅੰਤਰ ਨਹੀਂ ਕੋਈ ਰਿਹਾ। ਖਾਲਸਾ ਮੇਰੋ ਰੂਪ ਹੈ ਖਾਸ, ਬਿਲਕੁਲ ਮਹਾਰਾਜ ਨੇ ਖਾਸ ਰੂਪ ਦਿੱਤਾ। ਉਹਦੀ ਆਪਾਂ ਗੱਲ ਕਰਾਂਗੇ, ਜਿਵੇਂ ਗੁਰਜੀਵਨ ਜੀ ਨੇ ਗੱਲ ਆਖੀ ਵੀ ਉਹ ਨਾ ਤਾਂ ਕਦੇ ਗੁਰੂ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਆਇਆ, ਨਾ ਉਹਨੇ ਗੁਰੂ ਕਲਗੀਧਰ ਦੇ ਦਰਸ਼ਨ ਕੀਤੇ, ਫਿਰ ਉਹਨੂੰ ਐਡਾ ਸਿੱਖੀ ਦਾ ਜੌਹਰ ਕਿਵੇਂ ਚੜਿਆ, ਉਹ ਕਿਵੇਂ ਗੁਰੂ ਨਾਨਕ ਦੇ ਮਿਸ਼ਨ 'ਚ ਸ਼ਾਮਲ ਹੋ ਗਿਆ। ਖੈਰ ਇਹ ਗੱਲ ਤਾਂ ਬੜੀ ਲੰਬੀ ਚੌੜੀ ਜੀ, ਆਪਾਂ ਗਾਹਾਂ ਵਿਸਥਾਰਪੂਰਵਕ ਜਾਣਾਂਗੇ। ਵੀ ਸੀ ਤਾਂ ਉਹਦੇ ਕੁਲਾਂ ਤੋਂ ਸਿੱਖੀ, ਜਿਵੇਂ ਮੈਂ ਗੱਲ ਕਰੀ ਨਾ ਕਵੀਸ਼ਰੀ ਦੀ, ਵੀ ਇਹਨਾਂ ਦੇ ਪਿਤਾ ਜੀ ਕਵੀਸ਼ਰ ਸੀ, ਜਿਸ ਕੁਲ ਵਿੱਚ ਜੋ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰਦਾ ਕਲਾ, ਜੋ ਸੇਵਾ, ਉਹ ਪੀੜ੍ਹੀ ਦਰ ਪੀੜ੍ਹੀ, ਇੱਕ ਪੀੜ੍ਹੀਆਂ, ਦੋ ਪੀੜ੍ਹੀਆਂ ਜਾਂ ਤੀਜੀ ਪੀੜ੍ਹੀ, ਐ ਪ੍ਰਗਟ ਹੁੰਦਾ ਰਹਿੰਦਾ ਉਹ ਰੰਗ। ਆਪਾਂ ਬਾਬਾ ਮੋਤੀ ਰਾਮ ਜੀ ਦੀ ਜਿਹੜੀ ਗੱਲ ਕਰਾਂਗੇ ਨਾ, ਪਿਛੋਕੜ ਤਾਂ ਆਪਾਂ ਪਿੱਛੇ ਵਿਚਾਰਾਂਗੇ ਵੀ ਮੋਤੀ ਰਾਮ ਜਿਹੜਾ ਨਾ ਤਾਂ ਪੰਜਾਬ 'ਚ ਪੈਦਾ ਹੋਇਆ ਔਰ ਨਾ ਇਹ ਪੰਜਾਬ 'ਚ ਕਿਤੇ ਗੁਰੂ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਆਇਆ। ਇਹਦਾ ਜਨਮ ਹੋਇਆ ਉੜੀਸਾ 'ਚ, ਜਗਨਨਾਥਪੁਰੀ 'ਚ। ਫਿਰ ਗੁਰੂ ਨਾਨਕ ਦੇ ਦਰ ਦੀ ਸਿੱਖੀ ਸੇਵਕੀ, ਸਤਿਗੁਰੂ ਦਾ ਐਡਾ ਮਹਾਨ ਸਿੱਖ, ਇਹ ਕੌਣ ਤੇ ਕਿਵੇਂ ਸੀ, ਇਹ ਤਾਂ ਅੱਗੇ ਵਿਚਾਰਾਂਗੇ। ਪਰ ਇਹਦੇ ਦਿਲ 'ਚ ਜਿਹੜਾ ਗੁਰੂ ਪ੍ਰਤੀ ਸ਼ਰਧਾ ਬਣਨੀ ਤੇ ਇਹਨੂੰ ਪਤਾ ਲੱਗਣਾ ਕਿ ਮੈਂ ਕੌਣ ਐ, ਮੈਂ ਸਿੱਖ ਐ, ਮੈਂ ਕਿਵੇਂ ਗੁੰਮਰਾਹ ਹੋ ਗਿਆ, ਮੈਂ ਕਿਸ ਤਰ੍ਹਾਂ ਰੁਲ ਕੇ ਆ ਦੁਨੀਆ ਦੀ ਘੁੰਮਣ ਘੇਰੀ 'ਚ, ਸੰਸਾਰ ਦੇ ਰੁਝੇਵਿਆਂ 'ਚ, ਆਪਣੀਆਂ ਨੌਕਰੀਆਂ 'ਚ, ਸੰਸਾਰ ਦੀ ਵਡਿਆਈ 'ਚ ਮੈਂ ਇੱਧਰ ਹੀ ਤੁਰਦਾ ਫਿਰਦਾ ਰਿਹਾ। ਉਹ ਸਾਡੇ ਘਰ 'ਚ ਸਿੱਖੀ ਦੇ ਨਿਸ਼ਾਨ ਝੁਲਾਏ ਗੁਰੂ ਨਾਨਕ ਦੇ ਦਰ ਨੇ। ਇਹ ਕਿਵੇਂ ਉਹਨੂੰ ਪਤਾ ਲੱਗਿਆ, ਇੱਥੋਂ ਆਪਾਂ ਗੱਲ ਸ਼ੁਰੂ ਕਰਨ ਲੱਗੇ ਆਂ। ਆਪਾਂ ਸਾਰੇ ਜਾਣਦੇ ਆਂ ਵੀ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ ਮਾਤਾ ਗੁਜਰੀ ਜੀ ਦੀ, ਇਹਦੇ ਨਾਲ ਐ ਨਹੀਂ ਵੀ ਛੋਟੇ ਸਾਹਿਬਜ਼ਾਦਿਆਂ ਤੋਂ ਬਾਅਦ ਕੁਰਬਾਨੀਆਂ ਬੰਦ ਹੋ ਗਈਆਂ ਔਰ ਸਰਹੰਦ 'ਚ ਫੇਰ ਕੋਈ ਜ਼ੁਲਮ ਨਹੀਂ ਹੋਇਆ। ਜ਼ੁਲਮ ਤਾਂ ਬਹੁਤ ਅਥਾਹ ਤੇ ਬੜੇ ਭੈੜੇ ਹੋਏ, ਪਰ ਗੱਲ ਇਹ ਵੀ ਸਾਹਿਬਜ਼ਾਦਿਆਂ ਦੀ ਕੁਰਬਾਨੀ ਉਹ ਐਡੀ ਮਹਾਨ ਸੀ, ਜਿਹੜੇ ਰਾਈਟਰ ਸੀ ਨਾ ਦੁਨੀਆ ਦੇ ਫਿਲਾਸਫਰ, ਉਸ ਇਤਿਹਾਸ ਨੂੰ ਪੇਸ਼ ਕਰਨ ਵਾਲੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਰੁਕ ਜਾਂਦਾ ਹਰ ਇੱਕ ਦਾ ਕੰਮ। ਐਦੂ ਅੱਗੇ ਸੋਚ ਹੀ ਨਾ ਖੜੀ ਹੁੰਦੀ ਵੀ ਅੱਗੇ ਕੀ ਬੋਲੀਏ। ਕੁਰਬਾਨੀਆਂ ਕਿਤੇ ਛੋਟੀਆਂ ਹੋਈਆਂ। ਹੁਣ ਕਈ ਕਹਿ ਦਿੰਦੇ ਆ ਵੀ ਮਾਤਾ ਜੀ ਪ੍ਰਾਣ ਛੱਡ ਗਏ, ਬੁਰਜ ਤੇ ਬੈਠੇ, ਦੇਹ ਤਿਆਗ ਗਏ। ਗੁਰਮੁਖੋ, ਸ਼ਹਾਦਤਾਂ ਹੋਈਆਂ ਨੇ, ਮਾਤਾ ਗੁਜਰੀ ਜੀ ਸ਼ਹੀਦ ਹੋਏ ਨੇ, ਸ਼ਹੀਦ, ਔਰ ਮੋਤੀ ਰਾਮ ਜੀ ਸ਼ਹੀਦ ਹੋਏ ਨੇ। ਇੱਥੇ ਹੋਰ ਵੀ ਮਹਾਨ ਗੱਲ ਦੇਖੋ, ਜਦੋਂ ਤੁਸੀਂ ਖੂਨੀ ਦੀਵਾਰ ਪੜੋਗੇ ਨਾ, ਸ਼ਹੀਦੀ ਨਾਮਾ ਪੜੋਗੇ ਕਿਸ਼ਨ ਸਿੰਘ ਦਾ, ਉਹਦੇ ਚ ਕਮਾਲ ਦੀ ਗੱਲ ਇਹ ਹੋਊਗੀ, ਜੀਨਾ ਬੇਗਮ, ਜੀਨਾ ਬੇਗਮ ਕੌਣ? ਜਿਹੜੀ ਵਜੀਦ ਖਾਂ ਸੂਬੇ ਸਰਹੰਦ ਦੇ ਘਰ ਵਾਲੀ ਸੀ, ਉਹ ਵੀ ਸ਼ਹੀਦ ਹੋਈ। ਕਿਉਂ ਹੋਈ? ਸਾਹਿਬਜ਼ਾਦਿਆਂ ਦੇ ਵਿਯੋਗ ਚ।
ਕਮਾਲ ਦੀ ਗੱਲ ਦੇਖੋ, ਵਜੀਦ ਖਾਂ ਦੇ ਘਰ ਵਾਲੀ ਜੀਨਾ ਬੇਗਮ ਉਹ ਸ਼ਹੀਦ ਕਿਉਂ ਹੋਈ? ਮੇਰੇ ਪਤੀ ਵਰਗਾ ਜ਼ਾਲਮ ਨਹੀਂ ਕੋਈ। ਧਰਮ ਕੋਈ ਮਾੜਾ ਨਹੀਂ ਹੁੰਦਾ। ਵਜੀਦ ਖਾਂ ਮਾੜਾ ਸੀ, ਉਹਦਾ ਪਰਿਵਾਰ ਨਹੀਂ ਸੀ ਮਾੜਾ। ਹਰ ਬੰਦਾ ਮਾੜਾ ਹੋ ਸਕਦਾ ਹੈ, ਇਨਸਾਨ, ਧਰਮ ਨਹੀਂ ਕੋਈ ਮਾੜਾ ਹੁੰਦਾ। ਇੱਥੇ ਜੀਨਾ ਬੇਗਮ ਵੀ ਸ਼ਹੀਦ ਹੋਈ। ਇਹ ਬੜੀਆਂ ਲੰਮੀਆਂ ਚੌੜੀਆਂ ਜਿਹੀਆਂ ਗੱਲਾਂ ਨੇ, ਕਿਉਂਕਿ ਕਈ ਸ਼ਹਾਦਤਾਂ ਰੁਲ ਗਈਆਂ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੱਲ ਨਹੀਂ ਚੱਲੀ। ਇਹ ਸਿਹਰਾ ਵੀ ਜਾਂਦਾ ਗੁਰਜੀਵਨ ਜੀ ਨੂੰ ਵੀ ਇਹਨੇ ਵਿਸ਼ੇਸ਼ ਮੇਰੇ ਤੇ, ਮੈਂ ਤਾਂ ਐ ਅਣਗੌਲਿਆ ਜਿਹਾ ਕਰਤਾ ਸੀ। ਮੈਂ ਕਿਹਾ ਵੀ ਮੈਨੂੰ ਇੱਧਰ ਧਿਆਨ ਨਹੀਂ, ਕਦੇ ਮੈਂ ਪੜ੍ਹਿਆ ਨਹੀਂ ਮੋਤੀ ਰਾਮ ਬਾਰੇ। ਫਿਰ ਆ ਤਿੰਨ ਕਿਤਾਬਾਂ ਇਹਨੇ ਮੈਨੂੰ ਹਾਸਲ ਕਰਾਈਆਂ। ਸ਼ਹੀਦੀ ਨਾਮਾ ਕਿਸ਼ਨ ਸਿੰਘ ਜੀ ਦਾ ਲਿਖਿਆ, ਹਜੂਰੀ ਸ਼ਹੀਦ ਗਿਆਨੀ ਰਣਜੀਤ ਸਿੰਘ ਰਾਣਾ ਜੀ ਨੇ ਉਹਦੇ ਚ ਮੋਤੀ ਰਾਮ ਦਾ ਜ਼ਿਕਰ ਕਿਵੇਂ ਕੀਤਾ, ਔਰ ਫਿਰ ਖੂਨੀ ਦੀਵਾਰ। ਇਹ ਤਿੰਨ ਇਤਿਹਾਸ ਮੈਨੂੰ ਕਹਿੰਦਾ ਵੀ ਇਹਦੇ ਚ ਘੋਖ ਤੇ ਭਾਲ ਲਿਖ, ਤੇਰੇ ਚ ਕਲਾ ਦਿੱਤੀ ਹੈ ਵਾਹਿਗੁਰੂ ਨੇ, ਤੂੰ ਇਹ ਲਿਖ ਜ਼ਰੂਰ ਇਤਿਹਾਸ ਮੋਤੀ ਰਾਮ ਜੀ ਦਾ। ਉਹ ਮੈਂ ਤੁਹਾਡੇ ਚਰਨੀ ਪੇਸ਼ ਕਰਨ ਲੱਗਿਆ ਵੀ ਆਓ ਤੱਕੋ ਮੋਤੀ ਰਾਮ ਜਿਹੜਾ ਵਜੀਦ ਖਾਂ ਸੂਬੇ ਸਰਹੰਦ ਦਾ ਰਸੋਈਆ ਸੀ। ਰਸੋਈਆ ਕਿਵੇਂ ਬਣਿਆ? ਫੌਜ ਚ ਭਰਤੀ ਤਾਂ ਹੋਇਆ ਸੀ ਔਰੰਗਜ਼ੇਬ ਦੀ ਚ ਦਿੱਲੀ ਚ। ਜਿਵੇਂ ਅੱਜ ਵੀ ਇੱਕ ਤਾਂ ਪੁਲਿਸ ਪੰਜਾਬ ਪੁਲਿਸ ਹੈ, ਇੱਕ ਸੈਂਟਰ ਦੀ ਜਿਹੜੀ ਫੌਜ ਹੁੰਦੀ ਹੈ, ਉਹ ਸੈਂਟਰ ਦੀ ਫੌਜ ਚ ਭਰਤੀ ਹੋਇਆ। ਕੰਮ ਜ਼ਿਆਦੇ ਹੁਨਰ ਸੀ ਪ੍ਰਸ਼ਾਦਾ ਬਣਾਉਣ ਦਾ, ਲਾਂਗਰੀ ਲੱਗ ਗਿਆ। ਇੰਨਾ ਤਜਰਬੇਕਾਰ, ਦੁਨੀਆ 'ਚ ਵਡਿਆਈ ਹੋ ਗਈ, ਹਰ ਬੰਦੇ ਦੇ ਹੁਨਰ ਦੀ ਕੀਮਤ ਪੈਂਦੀ ਹੈ। ਔਰੰਗਜ਼ੇਬ ਨੇ ਆਪਦੇ ਕੋਲੇ ਰੱਖ ਲਿਆ ਦਿੱਲੀ 'ਚ, ਤੂੰ ਮੇਰੇ ਰਸੋਈ ਘਰ 'ਚ ਮੇਰਾ ਪ੍ਰਸ਼ਾਦਾ ਤਿਆਰ ਕਰੇਂਗਾ ਸ਼ਾਹੀ ਮਹਿਲ ਦਾ। ਇੱਕ ਦਿਨ ਸੱਦ ਲਿਆ ਵਜੀਦ ਖਾਨ ਨੂੰ, ਕਾਹਦੇ ਤੇ? ਭੋਜਨ ਤੇ। ਵਰਜ ਤਾਂ ਭੋਜਨ ਮਿੱਤਰ ਸੀ ਜਿਆਦੇ ਔਰੰਗਜ਼ੇਬ ਦੇ ਨੇੜੇ ਸੀ, ਕਿਉਂਕਿ ਜ਼ਾਲਮ ਬੰਦੇ ਦਾ ਜ਼ਾਲਮ ਹੀ ਮਿੱਤਰ ਵਜੀਦ ਖਾਨ। ਉਹਨੇ ਜਦੋਂ ਭੋਜਨ ਛਕਿਆ, ਕਹਿੰਦਾ ਵੀ ਤਿਆਰ ਕਰਨ ਵਾਲਾ ਜਿਹੜਾ ਤੇਰਾ ਰਸੋਈ ਆ ਨਾ, ਜੇ ਤੂੰ ਮੇਰਾ ਮਿੱਤਰ ਹੈ, ਔਰੰਗਜ਼ੇਬ ਨੂੰ ਕਹਿੰਦਾ ਇਹਨੂੰ ਮੈਨੂੰ ਦੇ, ਬਹੁਤ ਤੇਰੇ ਤੇ ਮੈਂ ਖੁਸ਼ ਹਾਂ, ਜਿੰਨੀ ਤਨਖਾਹ ਕਹੇ ਤਨਖਾਹ ਦੇਊਂ, ਇਹਨੂੰ ਸਤਿਕਾਰ ਨਾਲ ਮੈਂ ਸਰਹੰਦ ਲਿਆਉਂ। ਇਹ ਜਿਹੜਾ ਸੀ ਨਾ ਮੋਤੀ ਰਾਮ, ਇਹ ਰਸੋਈ ਘਰ ਚੋਂ ਸੈਂਟਰ ਦੇ ਚੋਂ ਬਾਦਸ਼ਾਹ ਦਿੱਲੀ ਦੇ ਤਖਤ ਔਰੰਗਜ਼ੇਬ ਤੋਂ ਮੰਗ ਕੇ ਲਿਆਂਦਾ ਇਹਨੇ ਆਪਦੇ ਰਸੋਈ ਘਰ ਚ। ਸ਼ਾਹੀ ਜਿਹੜਾ ਦਰਬਾਰ ਘਰਾਣਾ ਸੀ ਨਾ ਇਹ ਸੂਬੇ ਸਰਹੰਦ ਦਾ, ਇੱਥੇ ਵੀ ਇਹ ਰਸੋਈ ਤਿਆਰ ਕਰਦਾ ਹੁੰਦਾ ਸਾਰੇ ਪਰਿਵਾਰ ਦੀ। ਸਰਕਾਰੀ ਨੌਕਰ ਸੀ ਬਾਬਾ ਮੋਤੀ ਰਾਮ ਜੀ, ਫੌਜ 'ਚ ਭਰਤੀ ਸੀ। ਪਰ ਇਹਦਾ ਦਿਲ ਦਿਮਾਗ ਕਿਉਂ ਹਿੱਲ ਗਿਆ? ਜਦੋਂ ਐ ਸਾਹਿਬਜ਼ਾਦੇ ਨੇ ਦੇਖੇ ਨਾ ਵੀ ਮਾਤਾ ਗੁਜਰੀ ਜੀ 80 ਸਾਲਾਂ ਦੀ, ਬੱਚੇ ਮਾਸੂਮ 7 ਸਾਲ ਤੋਂ ਛੋਟਾ ਇੱਕ, ਇੱਕ 9 ਸਾਲ ਤੋਂ ਛੋਟਾ, ਕੈਦੀ ਕਰ ਲਿਆਂਦੇ। ਜਿਹੜੀ ਮੋਮਨ ਹਕੂਮਤ ਉਸ ਵੇਲੇ ਚੱਲਦੀ ਸੀ, ਉਦੋਂ ਇੱਕ ਕਾਨੂੰਨ ਚੱਲਦਾ ਹੁੰਦਾ ਤਾਹਾ ਕਾਨੂੰਨ, ਉਹਨੂੰ ਕਹਿੰਦੇ ਤਾਹਾ।
ਉਹਦੇ ਵਿੱਚ ਇਹ ਸੀ ਤਾਹਾ ਚ ਇਸਲਾਮ ਦਾ ਸਖਤ ਆਰਡਰ, ਤਾਹਾ ਮੁਤਾਬਕ ਨਾ ਤਾਂ ਬੱਚੇ ਨੂੰ, ਜਿਹੜਾ 11 ਸਾਲ ਤੋਂ ਥੱਲੇ ਬੱਚਾ ਨਾ, ਉਹਨੂੰ ਕੋਈ ਉਹਦੇ ਤੇ ਕਾਨੂੰਨ ਨਹੀਂ ਲਾਗੂ, ਕੋਈ ਸਜ਼ਾ ਨਹੀਂ, ਨਾ 70 ਸਾਲ ਤੋਂ ਵੱਡੇ ਨੂੰ ਕੋਈ ਸਜ਼ਾ ਨਹੀਂ। ਮੋਤੀ ਰਾਮ ਹੈਰਾਨ ਵੀ ਕਾਨੂੰਨ ਕਹਿੰਦਾ ਸਜ਼ਾ ਕੋਈ ਨਹੀਂ, ਆਹ ਮਾਸੂਮ ਤੇ ਬਿਰਧ ਜਿਨ੍ਹਾਂ ਤੇ ਕੋਈ ਧਾਰਾ ਹੀ ਨਹੀਂ ਲੱਗਦੀ, ਇਹਨਾਂ ਨੂੰ ਕਰ ਲਿਆ ਕੈਦੀ, ਫਿਰ ਬਿਨਾਂ ਮਤਲਬ ਤੋਂ ਦੋਸ਼ ਕੋਈ ਸਿੱਧ ਨਹੀਂ ਹੋਇਆ, ਠੰਡਾ ਬੁਰਜ, ਕੜਕਦੀ ਸਰਦੀ, ਬੈਠਣ ਨੂੰ ਗਦੈਲਾ ਨਹੀਂ, ਲੈਣ ਨੂੰ ਚਾਦਰ ਨਹੀਂ, ਇਹ ਐਡਾ ਜ਼ੁਲਮ ਕਿਉਂ ਹੋ ਗਿਆ? ਕਹਿੰਦੇ ਫਿਰ ਉਹ ਤੜਫਦਾ ਨਾ ਆਤਮਾ ਲੈ ਕੇ, ਉਹਨੇ ਸੋਚਿਆ ਮੈਂ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਵਾਂ। ਉਹ ਵਜੀਦ ਖਾਨ ਨੂੰ ਕਹਿੰਦਾ ਜੀ ਭੋਜਨ ਇਹਨਾਂ ਵਾਸਤੇ। ਵਜੀਦ ਖਾਨ ਕਹਿੰਦਾ ਪੁੱਛ ਲੈ। ਮਾਤਾ ਜੀ ਕਹਿੰਦੇ ਬੇਟਾ ਅਸੀਂ ਨਹੀਂ ਭੋਜਨ ਛਕਣਾ, ਭੁੱਖ ਹੜਤਾਲ ਹੈ ਸਾਡੀ, ਅਸੀਂ ਨਹੀਂ ਇਸ ਜ਼ਾਲਮ ਦਾ ਭੋਜਨ ਛਕਣਾ, ਇਹਦੀ ਨੀਅਤ ਹੀ ਨਹੀਂ ਸਾਫ਼। ਜ਼ਾਲਮ ਦੇ ਘਰੋਂ ਭੋਜਨ ਛਕ ਕੇ ਜਿਹੜਾ ਮਨ ਹੈ ਉਪਰਾਮ ਹੁੰਦਾ ਬੰਦਗੀ ਤੋਂ, ਐਦੋਂ ਭੁੱਖੇ ਤਿਹਾਏ ਰਹਾਂਗੇ ਚੰਗਾ। ਜਾਣੀ ਤਿੰਨ ਭੁੱਖ ਹੜਤਾਲਾਂ ਹੋਈਆਂ ਸਿੱਖ ਧਰਮ 'ਚ, ਤਿੰਨ। ਇੱਕ ਤਾਂ ਪਹਿਲੀ ਬਾਬਰ ਦੀ ਕੈਦ 'ਚ ਗੁਰੂ ਨਾਨਕ ਨੇ ਸਭ ਤੋਂ ਪਹਿਲੀ ਭੁੱਖ ਹੜਤਾਲ, ਦੂਜੀ ਪੰਜਵੇਂ ਗੁਰਾਂ ਨੇ ਜਦੋਂ ਤੱਤੀ ਤਵੀ ਤੇ ਚੰਦੂ ਨੂੰ ਬਹਾਇਆ, ਤੀਜੀ ਅੱਜ ਸਤਿਗੁਰੂ ਦੇ ਸਾਹਿਬਜ਼ਾਦਿਆਂ ਨੇ। ਭੁੱਖ ਹੜਤਾਲਾਂ ਤਿੰਨ ਮਹਾਨ ਹੋਈਆਂ ਇਹ। ਚਲੋ ਆਪਾਂ ਲੰਬੀ ਚੌੜੀ ਗੱਲ ਮੈਂ ਨਾ ਲਿਆਵਾਂ। ਉਹ ਕਹਿੰਦਾ ਜੀ ਭੋਜਨ ਤੋਂ ਇਨਕਾਰੀ ਕਰ ਗਏ। ਵਜੀਦ ਖਾਂ ਕਹਿੰਦਾ ਤੂੰ ਹੋਵੇਂ ਮੇਰਾ ਰਸੋਈਆ, ਜਾਵੇਂ ਪੁੱਛਣ, ਉਹ ਭੋਜਨ ਤੋਂ ਕਰ ਜਾਣ ਇਨਕਾਰੀ, ਪਾਣੀ ਵੀ ਨਹੀਂ ਦੇਣਾ ਉਹਨਾਂ ਨੂੰ। ਹੋਰ ਤੜਫ ਗਿਆ ਮੋਤੀ ਰਾਮ, ਕਹਿੰਦਾ ਇਹੋ ਜਿਹਾ ਕੀ ਦੋਸ਼ ਹੈ? ਚਲੋ ਵਿਚਾਰਾ ਨੌਕਰੀ ਤੋਂ ਜਾਣਾ ਹੀ ਸੀ, ਘਰ ਚਲਿਆ ਗਿਆ ਜਿੱਥੇ ਉਹਨੂੰ ਕੋਈ ਕਮਰਾ ਰਹਿائش ਦਿੱਤੀ ਸੀ। ਇੱਥੋਂ ਆ ਪ੍ਰਸੰਦ ਹੁਣ ਆਊਗਾ ਤੁਹਾਡੇ ਚਰਨਾਂ 'ਚ। ਜਦੋਂ ਚਲਿਆ ਗਿਆ ਹੁਣ ਕਿੱਥੇ ਜੀ ਲੱਗੇ, ਸੋਚਾਂ 'ਚ ਪੈ ਗਈ ਜ਼ਿੰਦਗੀ। ਨਰਮ ਦਿਲ ਬੰਦੇ ਜਿਹਦੇ ਅੰਦਰ ਦਇਆ ਨਾ ਦਇਆ, ਉਹ ਤੜਫਦਾ ਇਹੋ ਜਿਹੇ ਜ਼ੁਲਮ ਨੂੰ ਦੇਖ ਕੇ। ਜਦੋਂ ਘਰੇ ਗਿਆ, ਸਰੀਰ ਦੀ ਰੌਣਕ ਨਾ, ਚਿਹਰਾ ਮੁਰਝਾ ਗਿਆ, ਪੀਲਾ ਪੈ ਗਿਆ, ਕੁਛ ਨਾ ਚੰਗਾ ਲੱਗੇ। ਘਰਦਿਆਂ ਨੇ ਪੁੱਛਿਆ ਬਈ ਪਾਣੀ, ਇਹਦੇ ਜਿਹੜੇ ਘਰ ਵਾਲੀ ਸੀ ਵਿਚਾਰੀ ਪਾਣੀ ਲੈ ਕੇ ਆਈ, ਕਹਿੰਦਾ ਚਿੱਤ ਨਹੀਂ ਕਰਦਾ ਪਾਣੀ। ਅੱਛਾ ਭੋਜਨ, ਸ਼ਾਇਦ ਅੱਜ ਭੋਜਨ ਵੀ ਨਹੀਂ ਛਕਣਾ। ਮਾਂ ਹੈ ਜਿਹੜੀ ਬਹੁਤ ਉੱਚੀ ਹਸਤੀ ਹੁੰਦੀ ਹੈ, ਉਹ ਸਮਝ ਗਈ ਬੱਚਾ ਅੱਜ ਦਲਗੀਰ ਹੈ, ਕਦੇ ਨੌਕਰੀ ਤੋਂ ਇਸ ਤਰ੍ਹਾਂ ਨਹੀਂ ਸੀ ਆਇਆ, ਇਹਦੇ ਚਿਹਰੇ ਦੀ ਰੌਣਕ ਨਹੀਂ, ਚਿਹਰਾ ਮੁਰਝਾ ਗਿਆ, ਦਲਗੀਰ ਹੋ ਗਿਆ ਕਿਸੇ ਗੱਲੋਂ। ਉਹ ਨੇੜੇ ਜੇ ਹੋ ਕੇ ਨਾ ਐਂ ਬਹਾ ਕੇ ਬੱਚੇ ਨੂੰ ਗੋਦੀ 'ਚ। ਇਹ ਗੱਲ ਸੱਚ ਵੀ ਹੈ, ਜਦੋਂ ਚਾਹੇ ਬੰਦਾ ਜਿੱਦਾਂ ਮਰਜ਼ੀ ਉਮਰ ਹੋ ਜੇ ਉਹਦੀ, ਜਿਹੜਾ ਦਰਦ ਤੇ ਦੁੱਖ ਆਪਣੇ ਹਿਰਦੇ ਦਾ ਮਾਤਾ ਨਾਲ ਸਾਂਝਾ ਕਰ ਸਕਦਾ ਬੰਦਾ, ਸ਼ਾਇਦ ਕਈ ਵਾਰੀ ਘਬਰਾ ਕੇ ਨਾ ਤਾਂ ਆਪਣੇ ਬੱਚਿਆਂ ਨੂੰ ਆਪਣੇ ਦਿਲ ਦਾ ਦਰਦ ਦੱਸੇ, ਨਾ ਘਰ ਵਾਲੀ ਨੂੰ। ਉਹ ਨਾ ਫਿਰ ਅੰਦਰ ਬਰਾਗ ਸੀ ਜਾਦੇ, ਠੱਲਿਆ ਨਾ ਗਿਆ, ਐ ਨਾ ਗੋਡੇ ਲੱਗ ਕੇ ਮਾਤਾ ਦੇ ਮੋਤੀ ਰਾਮ ਦੇ ਤ੍ਰਿਪ ਤ੍ਰਿਪ ਨੈਣਾਂ ਚੋਂ ਆਂਸੂ ਚੱਲ ਪਏ ਬਰਾਗ ਦੇ। ਮਾਤਾ ਨੇ ਮੱਥਾ ਚੁੰਮਿਆ, ਗਲਵੱਕੜੀ ਲਈ, ਬੇ ਪੁੱਤਰ ਤੇਰੇ ਮੁਖ ਚੋਂ ਆਵਾਜ਼ ਨਿਕਲਦਾ ਨਹੀਂ, ਰਸਨਾ ਖੁਸ਼ਕ, ਨੇਤਰਾਂ ਚੋਂ ਪਾਣੀ, ਹੌਂਕੇ ਲੈਣਾ ਗਜ ਗਜ ਲੰਮੇ, ਇਹ ਹੋ ਕੀ ਗਿਆ? ਜਦੋਂ ਐਂ ਕਿਹਾ ਨਾ ਹੋ ਕੀ ਗਿਆ, ਬਸ ਫਿਰ ਰਹਿ ਨਾ ਹੋਇਆ। ਐ ਬਰਾਗ ਦੀਆਂ ਛੱਲਾਂ ਅੰਦਰੋਂ ਨੇਤਰਾਂ ਚੋਂ ਨੀਰ ਕੇਰ ਕੇ ਇੱਕ ਮਾਤਾ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਮੋਤੀ ਰਾਮ ਦੱਸਦਾ, ਅੱਜ ਇੱਕ ਵੱਡਾ ਜ਼ੁਲਮ ਤੇ ਪਾਪ ਮੇਰੇ ਸਾਹਮਣੇ ਆਇਆ ਹੈ। ਮੈਨੂੰ ਜਿਹੜਾ ਸਹੇੜ ਕੇ ਪਿਆਰ ਨਾਲ, ਜਿਹਨੂੰ ਮੈਂ ਆਪਣੀ ਇਸ ਸ਼ਾਹੀ ਦਰਬਾਰ ਦਾ ਬੜਾ ਮਹਾਨ ਸੂਬਾ ਮੰਨਦਾ ਸੀ, ਮਾਤਾ ਉਹ ਤਾਂ ਜ਼ਾਲਮ ਨਿਕਲਿਆ। ਦੋ ਬੱਚੇ ਨੇ ਗੁਰੂ ਦੇ, ਇੱਕ ਹੈ ਬਿਰਧ ਮਾਤਾ, ਕੈਦੀ ਪਤਾ ਨਹੀਂ ਕਿਉਂ ਕਰ ਲਏ, ਬੜਾ ਭੈੜਾ ਜ਼ੁਲਮ, ਕੋਈ ਦੋਸ਼ ਸਾਬਤ ਨਹੀਂ ਹੁੰਦਾ, ਕਿਸੇ ਕਾਨੂੰਨ ਅਧੀਨ ਕੋਈ ਧਾਰਾ ਨਹੀਂ ਲੱਗਦੀ, ਕੈਦੀ ਕਰ ਲਏ ਬੱਚੇ। ਇੱਕ ਵਜੀਦ ਖਾਂ ਜ਼ਾਲਮ ਦੇ ਬਾਰੇ ਜੋ ਕੁਝ ਮਾਤਾ ਨੂੰ ਮੋਤੀ ਰਾਮ ਕਹਿੰਦਾ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ ਮਾਸੂਮ ਵਿੱਚ।
ਹੋ ਮੋਤੀ ਰਾਮ ਜੀ ਕਹਿਣ ਕੌਰ ਲਾ ਕੇ, ਜਦ ਪੁੱਛੇ ਪਰਵਾਰ ਹੈ ਕੀ ਮੈਂ ਦੱਸਾਂ ਬਈ, ਦੱਸਾਂ ਤੁਹਾਨੂੰ ਦਰਦ ਸੁਣਾ ਕੇ, ਬੜੀ ਭੈੜੀ ਹੋਣਹਾਰ ਹੈ ਕੀ ਮੈਂ ਦੱਸਾਂ ਲੈ।
ਆ ਕੇ ਜਾਲ ਹੋਣਹਾਰ ਨੇ ਪਸਾਰੇ ਨੇ, ਆ ਕੇ ਜਾਲ ਲੈ, ਜਾਲ ਹੋਣਹਾਰ ਨੇ ਪਸਾਰੇ, ਭਾਵੀ ਡੈਣ ਬਲਵਾਨ ਨੇ ਕੈਦੀ ਕੀਤੇ ਐ, ਕੀਤੇ ਐ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਛੋਟੇ ਬੱਚੇ ਤੇ ਬਿਰਧ ਹੈ ਮਾਈ, ਕਿਹੜਾ ਇਹਦਾ ਦੇਸ਼ ਹੋ ਗਿਆ, ਕਿਹੜੀ ਧਾਰਾ ਹੋਊ, ਧਾਰਾ ਹੋਊ ਉਹਨਾਂ ਤੇ ਲਗਾਈ, ਕਾਜੀ ਕੋ ਖਾਮੋਸ਼ ਹੋ ਗਿਆ, ਕਿਹੜੀ ਧਾਰਾ ਬਈ।
ਛੱਡ ਸ਼ਰਾ ਦੇ ਕਾਨੂੰਨ ਦਿੱਤੇ ਸਾਰੇ, ਛੱਡ ਸ਼ਰਾ ਦੇ ਕਾਨੂੰਨ ਦਿੱਤੇ ਸਾਰੇ, ਭੁੱਲ ਧਰਮ ਅਮਾਨ ਨੇ ਕੈਦੀ ਕੀਤੇ ਐ, ਕੀਤੇ ਐ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਉਹਦੀ ਆਤਮਾ ਕਿਉਂ ਨਾ ਘਬਰਾਈ ਓਏ, ਉਹਦੀ ਆਤਮਾ ਓਏ, ਉਹਦੀ ਆਤਮਾ, ਆਤਮਾ ਕਿਉਂ ਨਾ ਘਬਰਾਈ, ਜਿਹਨੇ ਇਹ ਫੜਾਏ ਹੋਣਗੇ ਭੈੜਾ ਨੀਚ ਬਈ, ਨੀਚ ਕਿੱਡਾ ਜ਼ਾਲਮ ਕਸਾਈ, ਮੌਤ ਦੇ ਮੂੰਹ ਪਾਏ ਹੋਣਗੇ ਭੈੜਾ ਨੀਚ ਲੈ।
ਹੋਵੇ ਨਿੰਦਿਆ ਜਗਤ ਵਿੱਚ ਸਾਰੇ, ਖੱਟੀ ਲਾਹਨਤ ਸ਼ੈਤਾਨ ਨੇ ਕੈਦੀ ਕੀਤੇ ਐ, ਕੀਤੇ ਐ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਇੱਕ ਪਾਸੇ ਰਿਹਾ ਭੋਜਨ ਛਕਾਉਣਾ, ਦਿੱਤਾ ਨਾ ਗਦੈਲਾ ਸੌਣ ਨੂੰ, ਪਾਪੀ ਕਹਿੰਦੇ ਐ, ਕਹਿੰਦੇ ਘੁੱਟ ਪਾਣੀ ਨਾ ਪਿਲਾਉਣਾ, ਚਾਹੁੰਦੇ ਜਿੰਦਾ ਤੜਫਾਉਣ ਨੂੰ ਪਾਪੀ ਚਾਹੁੰਦੇ ਐ।
ਭੈੜੇ ਢਾਉਂਦੇ ਨੇ ਜ਼ੁਲਮ ਹਤਿਆਰੇ, ਭੈੜੇ ਢਾਉਂਦੇ ਨੇ ਜ਼ੁਲਮ ਹਤਿਆਰੇ, ਕੰਬੇ ਜਿਮੀ ਆਸਮਾਨ ਨੇ ਕੈਦੀ ਕੀਤੇ ਐ, ਕੀਤੇ ਨੇ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਪੇਸ਼ ਜਾਵੇ ਨਾ ਕੀ ਕਰਾਂ ਮੈਂ ਨਿਮਾਣਾ ਓਏ, ਪੇਸ਼ ਜਾਂਦੀ ਨਾ ਓਏ, ਪੇਸ਼ ਜਾਵੇ ਨਾ, ਜਾਂਦੀ ਨਾ ਕੀ ਕਰਾਂ ਮੈਂ ਨਿਮਾਣਾ, ਹੱਦ ਭੰਨੀ ਅਤਿਆਚਾਰ ਦੀ ਮੈਂ ਨਾ ਮਾਤਾ ਜੀ। ਮਾਤਾ ਜੀ ਕਿਲੇ ਦੇ ਵਿੱਚ ਜਾਣਾ, ਛੱਡੀ ਨੌਕਰੀ ਗਦਾਰ ਦੀ ਮੈਂ ਨਾ ਮਾਤਾ ਜੀ।
ਅੱਖੀ ਤੱਕਣੇ ਜ਼ੁਲਮ ਐਡੇ ਭਾਰੇ, ਮਾਂ ਅੱਖੀ ਤੱਕਣੇ ਤੱਕਣੇ ਜ਼ੁਲਮ ਐਡੇ ਭਾਰੇ, ਹੁੰਦੇ ਨਹੀਂ ਪਰਵਾਨ ਨੇ ਕੈਦੀ ਕੀਤੇ ਐ, ਕੈਦੀ ਕੀਤੇ ਐ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਸੱਚੇ ਰੱਬ ਅੱਗੇ ਬੇਨਤੀ ਗੁਜ਼ਾਰਾਂ, ਰਹੇ ਨਾ ਇਹ ਰਾਜ ਮਾਲਕਾ, ਜਾਣ ਜਿੰਮੀ ਮੈਂ ਜਿੰਮੀ ਚ ਗਰਕ ਸਰਕਾਰਾਂ, ਸੋਨੇ ਨੱਥੇ ਕਾਜ ਮਾਲਕਾ, ਜਾਣ ਜਿੰਮੀ ਮੈਂ।
ਅੱਜ ਕਰਦੇ ਕਹਿਰ ਨੇ ਨਕਾਰੇ, ਅੱਜ ਕਰਦੇ ਕਰਦੇ ਨੇ ਕਹਿਰ ਨਕਾਰੇ, ਇਕੱਠੇ ਹੋ ਕੇ ਬੇਈਮਾਨ ਨੇ ਕੈਦੀ ਕੀਤੇ ਐ, ਕੀਤੇ ਐ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਰੋ ਕੇ ਸ਼ਾਮ ਗੋਰਬਿੰਦਰ ਸੁਣਾਵੇ, ਰੋ ਕੇ ਸ਼ਾਮ ਲੈ ਓਏ ਰੋ ਕੇ ਸ਼ਾਮ ਜੀ, ਸ਼ਾਮ ਗੋਰਬਿੰਦਰ ਸੁਣਾਵੇ, ਚੱਲਦੀ ਨਾ ਪੇਸ਼ ਅੰਮੀਏ ਇੱਕੋ ਗੱਲ ਹੀ, ਗੱਲ ਹੀ ਬਰਾੜ ਆਖੀ ਜਾਵੇ, ਉਜੜੂਗਾ ਦੇਸ਼ ਅੰਮੀਏ ਇੱਕੋ ਗੱਲ ਹੀ।
ਅੱਗੋਂ ਮਾਤਾ ਕੁਲਵੰਤ ਕੀ ਪੁਕਾਰੇ, ਅੱਗੋਂ ਮਾਤਾ ਜੀ ਮਾਤਾ ਕੁਲਵੰਤ ਕੀ ਪੁਕਾਰੇ, ਦੱਸ ਖੋਲ ਕੇ ਬਿਆਨ ਨੇ ਕੈਦੀ ਕੀਤੇ ਐ, ਕੀਤੇ ਐ ਮਾਸੂਮ ਵਿਚਾਰੇ, ਜ਼ਾਲਮ ਵਜੀਦ ਖਾਨ ਨੇ ਕੈਦੀ ਕੀਤੇ ਐ।
ਦਿਲ ਦਾ ਦਰਦ ਛੁਪਾ ਨਾ ਹੋਇਆ ਬਾਬੇ ਮੋਤੀ ਰਾਮ ਤੋਂ। ਡਾਮਾ ਡੋਲ ਹੋ ਕੇ ਮਾਂ ਦੀ ਬੁੱਕਲ 'ਚ ਡਿੱਗ ਕੇ ਰੋ ਕੇ ਕੁਰਲਾ ਕੇ ਹਿਰਦੇ ਦਾ ਦਰਦ ਸੁਣਾਇਆ। ਕਹਿੰਦਾ ਮਾਤਾ ਜੀ, ਅੱਜ ਤੱਕ ਜਿਹੜਾ ਕਾਜੀ ਕਾਨੂੰਨ ਦੀ ਸ਼ਰ੍ਹਾ ਦੀ ਕਿਤਾਬ ਚਲਾਉਂਦਾ ਹੈ, ਮਾੜਾ ਨਹੀਂ ਹੁੰਦਾ ਕੋਈ ਬੰਦਾ। ਉਹ ਜਦ ਫੈਸਲਾ ਲੈਂਦਾ, ਇਹ ਗੱਲ ਦਾ ਖਾਸ ਧਿਆਨ ਰੱਖਦਾ, ਜਿਹਦੇ ਤੇ ਮੈਂ ਕੇਸ ਬਣਾਉਣਾ, ਕੋਈ ਧਾਰਾ ਲਾਉਣੀ ਹੈ, ਇਹਨੂੰ ਦੋਸ਼ੀ ਕਰਾਰ ਦੇਣਾ ਹੈ, ਇਹ ਮਾਸੂਮ ਤਾਂ ਨਹੀਂ ਹੈ, ਜਾਂ ਇਹ ਬਜ਼ੁਰਗ ਤਾਂ ਨਹੀਂ ਹੋ ਗਿਆ ਜਿਹੜਾ ਕਾਨੂੰਨ ਦੇ ਦਾਇਰੇ ਚੋਂ ਤਾਹਾ ਚੋਂ ਬਾਹਰ ਨਿਕਲ ਗਿਆ। ਮਾਤਾ ਜੀ, ਸ਼ਾਇਦ ਕਾਜੀ ਜੀ ਵੀ ਧਰਮ ਈਮਾਨ ਅੱਜ ਭੁੱਲ ਗਏ। ਛੋਟੇ ਛੋਟੇ ਬੱਚੇ, 11 ਸਾਲ ਤਾਂ ਦੂਰ, 9 ਤੋਂ ਵੀ ਥੱਲੇ ਨੇ ਉਮਰਾਂ, ਇੱਕ 7 ਸਾਲ ਤੋਂ ਥੱਲੇ, ਦੂਜਾ 9 ਸਾਲ ਤੋਂ, ਤੀਜੀ ਮਾਤਾ ਬਿਰਧ, 70 ਸਾਲ ਤੋਂ ਬਾਅਦ ਕਾਨੂੰਨ ਕੰਮ ਨਹੀਂ ਕਰਦਾ। ਕਿਹੜੀ ਦਫਾ ਲਗਾਤੀ, ਕਿਉਂ ਕੈਦੀ ਕਰ ਲਏ? ਫਿਰ ਜਦ ਅਜੇ ਦੋਸ਼ੀ ਨੇ, ਸਿਰਫ ਆਰੋਪੀ ਨੇ, ਦੋਸ਼ ਤਾਂ ਸਿੱਧ ਨਹੀਂ ਹੋਇਆ। ਬਿਨਾਂ ਦੋਸ਼ ਸਿੱਧ ਹੋਣ ਤੋਂ ਕਿਹੜੀ ਐਡੀ ਸਜ਼ਾ ਉਹਨਾਂ ਦੀ ਭਾਰੀ ਔਗਣ ਹੈ ਜਿਹੜਾ ਉਹਨਾਂ ਨੂੰ ਇਹੋ ਜਿਹੀ ਜਾਂ ਪਹਿਲਾਂ ਹੀ ਸਜ਼ਾ ਬਿਨਾਂ ਮਤਲਬ ਤੋਂ। ਜਿੱਥੇ ਜ਼ਾਲਮ ਮਾਤਾ ਜੀ ਗਰਮੀ ਮਹੀਨੇ ਜੇਠ ਦੇ ਠੰਡੀ ਹਵਾ ਲੈਣ ਵਾਸਤੇ ਬੁਰਜ ਤੇ ਚੜ੍ਹ ਕੇ ਬਹਿੰਦਾ, ਉੱਥੇ ਪੋਹ ਦੀ ਸਰਦੀ 'ਚ ਤਿੰਨੇ ਹੀ ਚੜ੍ਹਾਤੇ। ਨਾ ਤਾਂ ਥੱਲੇ ਗਦੈਲਾ ਹੈ, ਨਾ ਮਾਤਾ ਜੀ ਉੱਤੇ ਕੋਈ ਲੇਫ ਤਲਾਈ ਚਾਦਰ ਹੈ, ਨਾ ਕੁਛ ਖਾਣ ਨੂੰ, ਸਰਾਣਾ ਪੈਣ ਨੂੰ ਗਦੈਲਾ ਤਾਂ ਕੀ ਦੇਣਾ ਸੀ, ਪੀਣ ਨੂੰ ਪਾਣੀ ਦਾ ਵੀ ਹੁਕਮ ਦੇਤਾ, ਦੇਣਾ ਨਹੀਂ ਹੈ ਉਹਨਾਂ ਨੂੰ ਕੁਛ। ਬੇਟਾ ਐ ਪਤਾ ਉਹ ਕੌਣ ਨੇ? ਕਹਿੰਦਾ ਮਾਤਾ ਜੀ ਮੈਨੂੰ ਥੋੜਾ ਥੋੜਾ ਪਤਾ ਚੱਲਿਆ ਵੀ ਉਹ ਕੋਈ ਗੁਰੂ ਹੈ ਦਸਵਾਂ ਸਿੱਖਾਂ ਦਾ, ਜਿਹਦੇ ਨਾਲ ਹਕੂਮਤ ਦੀ ਲਾਗ ਡਾਟ ਹੈ ਔਰ ਕਿੰਨੇ ਚਿਰ ਤੋਂ ਘੇਰੇ ਵੀ ਚੱਲਦੇ ਨੇ, ਆਪਣਾ ਸੂਬਾ ਵੀ ਗਿਆ ਸੀ, ਹੋਰ ਵੀ ਸੂਬੇ ਗਏ ਸੀ, ਦਿੱਲੀ ਦਰਬਾਰ ਵੀ ਉਹਦੇ ਤੇ ਕੌੜੀ ਨਜ਼ਰ ਹੈ, ਪਤਾ ਨਹੀਂ ਗੁਰੂ ਹੈਗਾ ਨਹੀਂ ਹੈਗਾ, ਪਰ ਉਹਦੇ ਬੱਚੇ ਨੇ ਦੋ, ਬਿਰਧ ਮਾਤਾ ਹੈ, ਇਸ ਕਰਕੇ ਇਹ ਤਾਂ ਹੈ ਉਹਦਾ ਕੋਈ ਦੋਸ਼। ਜਦੋਂ ਐਂ ਕਿਹਾ, ਕਹਿੰਦੇ ਫਿਰ ਮਾਤਾ ਸੀ ਨਾ ਜਿਹੜੀ ਲੱਧੋ ਰਾਣੀ, ਉਹਦਾ ਨਾਂ ਸੀ ਮਾਤਾ ਲੱਧੋ, ਉਹਦਾ ਹਿਰਦਾ ਸੀ ਜਿਹੜਾ, ਕਹਿੰਦੇ ਫਿਰ ਜਦੋਂ ਮਾਂ ਦਾ ਹਿਰਦਾ ਤਾਂ ਵੈਸੇ ਹੀ ਕੋਮਲ ਹੈ, ਮਮਤਾ ਦੀ ਮੂਰਤ ਹੈ ਮਾਂ। ਉਹਨੇ ਐ ਮੋਤੀ ਰਾਮ ਨੂੰ ਪਰੇ ਐ ਬਹਾਤਾ ਆਪਦੀ ਗੋਡੇ ਨਾਲੋਂ ਪਿੱਛੇ ਹੋ ਕੇ ਬਹਿ ਜਾ, ਰੋਣਾ ਕਰ ਲਾਉਣਾ ਇਸ ਗੱਲ ਤੇ। ਉਹ ਕਹਿੰਦਾ ਮਾਤਾ ਜੀ ਰੋਵਾਂ ਨਾ ਤਾਂ ਹੋਰ ਕੀ ਕਰਾਂ? ਕਹਿੰਦੀ ਤੂੰ ਕਹਿਣਾ ਮੈਂ ਨੌਕਰੀ ਛੱਡ ਦੂੰਗਾ, ਗਦਾਰ ਹੈ, ਜ਼ਾਲਮ ਹੈ, ਕਸਾਈ ਹੈ, ਛੱਡ ਦੇ ਨੌਕਰੀ ਫਿਰ ਕੀ ਮਿਲ ਜੂਗਾ? ਤੇਰੀ ਨੌਕਰੀ ਛੱਡਣ ਨਾਲ ਕੀ ਸਰਹੰਦ ਸੂਬਾ ਆਜ਼ਾਦ ਕਰ ਦੂਗਾ ਉਹਨਾਂ ਬੱਚਿਆਂ ਨੂੰ ਜਾਂ ਉਹ ਮਾਂ ਨੂੰ? ਕਹਿੰਦਾ ਨਹੀਂ ਮਾਂ ਇਹ ਤਾਂ ਨਹੀਂ ਹੋਣਾ, ਪਰ ਮੇਰੀਆਂ ਨਜ਼ਰਾਂ ਤੋਂ ਪਰੇ ਕੁਛ ਹੋਈ ਜਾਵੇ, ਅੱਖਾਂ ਤੋਂ ਪਰੇ ਜੱਗ ਮਰੇ, ਜਿਵੇਂ ਆਮ ਕਹਾਵਤ ਹੈ ਦੁਨੀਆ ਦੀ। ਉਹ ਕਹਿੰਦੀ ਨਹੀਂ ਲਾਲੂ, ਸ਼ਾਇਦ ਆਪਣੇ ਭਾਗ ਮਾੜੇ, ਆਪਾਂ ਗੁਰੂ ਘਰ ਤੋਂ ਦੂਰ ਰਹਿ ਗਏ ਬੇਟਾ, ਦੂਰ। ਪਤਾ ਆਪਾਂ ਵੀ ਕੌਣ ਹੈ? ਉਹ ਕਹਿੰਦਾ ਮਾਤਾ ਜੀ ਕੌਣ ਹੈ ਆਪਾਂ? ਕਹਿੰਦੀ ਆਪਾਂ ਵੀ ਸੇਵਕ ਹੈ, ਗੁਰੂ ਨਾਨਕ ਦੇ ਸੇਵਕ। ਮਾਤਾ ਆਪਾਂ ਸੇਵਕ? ਨਾ ਕਦੇ ਤੂੰ ਅੱਗੇ ਨਾ ਪਿੱਛੇ ਇਹੋ ਜਿਹੀ ਗੱਲ ਹੀ ਨਾ ਕੀਤੀ। ਆਪਣੇ ਕੋਲੇ ਸਿੱਖੀ ਕਿੱਥੇ, ਆਪਾਂ ਗੁਰੂ ਘਰ ਚ ਗਏ ਨਾ ਆਏ ਨਾ। ਮਾਤਾ ਦੱਸਦੀ ਏ ਫਿਰ ਬੇਟਾ ਪਤਾ ਕਿਵੇਂ ਮਿਲੀ ਆਪਾਂ ਨੂੰ ਸਿੱਖੀ? ਤੇਰਾ ਪੜਦਾਦਾ ਹੋਇਆ ਬਜ਼ੁਰਗ ਭਾਨੂ ਰਾਏ, ਭਾਈ ਭਾਨੂ ਰਾਏ, ਰਾਜੇ ਉਦੇ ਸੈਨ ਦਾ ਮੰਤਰੀ ਸੀ ਉਹ, ਜਗਨਨਾਥਪੁਰੀ ਦਾ ਰਾਜਾ ਹੋਇਆ ਉਦੇ ਸੈਨ, ਉਹਦਾ ਮੰਤਰੀ ਸੀ ਭਾਨੂ ਰਾਏ, ਤੇਰਾ ਪੜਦਾਦਾ।
ਕਹਿੰਦੇ ਜਦੋਂ ਕਿ ਇਸ ਜਗਨਨਾਥਪੁਰੀ ਚ ਗੁਰੂ ਨਾਨਕ ਸਾਹਿਬ ਦਾ ਜਗਤ ਜਲੰਦੇ ਦੇ ਤਾਰਕ ਦਾ, ਜਿਨ੍ਹਾਂ ਦਾ ਅੱਜ 550 ਸਾਲਾਂ ਨੂੰ ਸਮਰਪਿਤ ਆਪਾਂ ਮਨਾ ਰਹੇ ਹਾਂ ਨਾ, ਆ ਵਿਰਾਸਤ ਸਭਾ ਦਾ ਮਹਾਨ ਕਵੀਸ਼ਰੀ ਸਭਾ, ਉਹਨਾਂ ਦਾ ਵੱਡਾ ਲਾਡਲਾ ਸਪੂਤ ਜਿਹਦਾ ਨਾਂ ਸੀ ਬਾਬਾ ਸ੍ਰੀ ਚੰਦ, ਉਹ ਦੁਨੀਆ ਦਾ ਭਰਮਣ ਕਰਦਾ ਕਰਦਾ ਜਦੋਂ ਉੜੀਸਾ ਪਹੁੰਚਿਆ ਜਗਨਨਾਥ, ਉਹਨੇ ਉੜੀਸਾ ਦੀ ਦੁਨੀਆ ਸੇਵਕ ਬਣਾਈ, ਜਗਨਨਾਥ ਦਾ ਰਾਜਾ ਵੀ ਸੇਵਕ ਬਣਿਆ। 65 ਸਾਲ ਦੀ ਉਮਰ 'ਚ ਉਹਨੇ ਉਦੇ ਸੈਨ ਨੂੰ ਪੁੱਤਰ ਦੀ ਦਾਤ ਦਿੱਤੀ ਸ੍ਰੀ ਚੰਦ ਨੇ। ਦੁਨੀਆ ਚਰਨਾਂ ਤੇ ਢਹਿ ਗਈ, ਅੰਨਿਆਂ ਨੂੰ ਅੱਖਾਂ, ਕੋੜੀਆਂ ਦੇ ਰੋਗ ਦੂਰ, ਪਿੰਗਲੇ ਤੁਰਨ ਲੱਗੇ, ਐਡੀਆਂ ਰਹਿਮਤਾਂ ਕਰ ਗਿਆ ਗੁਰੂ ਦਾ ਸਾਹਿਬਜ਼ਾਦਾ। ਪਰ ਕਮਾਲ ਹੋ ਗਈ ਬੇਟਾ, ਜਿਹੜਾ ਤੇਰਾ ਪੜਦਾਦਾ ਸੀ ਉਹ ਵੀ ਸੇਵਕ ਬਣਨਾ ਚਾਹੁੰਦਾ ਸੀ ਸ੍ਰੀ ਚੰਦ ਦਾ, ਪਰ ਤੇਰੇ ਪੜਦਾਦੇ ਨੂੰ ਕਹਿ ਛੱਡੇ ਤੂੰ ਨਹੀਂ ਮੇਰੇ ਸਾਂਭਣ ਦਾ। ਅੱਛਾ ਮਾਤਾ, ਫੇਰ ਕੀ ਹੋਇਆ? ਕਹਿੰਦਾ ਫਿਰ ਤੇਰਾ ਜਿਹੜਾ ਪੜਦਾਦਾ ਸੀ ਨਾ, ਹੱਠੀ ਸੀ ਬਹੁਤਾ, ਉਹ ਸ੍ਰੀ ਚੰਦ ਦੇ ਮਗਰ ਹੀ ਲੱਗ ਗਿਆ ਵੀ ਜਿੰਨੀ ਦੇਰ ਸਿੱਖੀ ਨਹੀਂ ਦਿੰਦੇ ਮੈਂ ਪਿੱਛੇ ਨਹੀਂ ਮੁੜਦਾ। ਜਿੱਥੇ ਜਾਵੇ ਸ੍ਰੀ ਚੰਦ ਮਗਰੇ ਮਗਰ, ਜਿੱਥੇ ਜਾਵੇ ਮਗਰੇ ਮਗਰ। ਉਹ ਕਹਿੰਦੀ ਜਦੋਂ ਘੁੰਮ ਘੁਮਾ ਕੇ ਆ ਪੰਜਾਬ ਚ ਆਇਆ ਸ੍ਰੀ ਚੰਦ ਬਾਬਾ, ਜਿੱਥੇ ਕੀਰਤਪੁਰ ਹੈ ਉਸੇ ਅਨੰਦਪੁਰ ਤੋਂ ਨੇੜੇ, ਉੱਥੇ ਬਾਬੇ ਸ੍ਰੀ ਚੰਦ ਦੇ ਚਰਨਾਂ 'ਚ ਨਾਲ ਹੀ ਭਾਨੂ ਰਾਏ। ਛੇਵੇਂ ਗੁਰੂ ਪਹੁੰਚ ਗਏ ਆਪਣੇ ਪੁੱਤਰ ਗੁਰਦਿੱਤੇ ਨੂੰ ਲੈ ਕੇ ਸ੍ਰੀ ਚੰਦ ਜੀ ਦੇ ਦਰਸ਼ਨ ਕਰਨ। ਉਧਰ ਤਾਂ ਛੇਵੇਂ ਗੁਰੂ ਨੇ ਬਾਬੇ ਗੁਰਦਿੱਤੇ ਨੂੰ ਸੇਵਾ ਵਾਸਤੇ ਸ੍ਰੀ ਚੰਦ ਦੀ ਝੋਲੀ ਪਾਤਾ। ਉਹਨਾਂ ਨੇ ਤਿਲਕ ਕਰਤਾ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਧਰ ਬਾਬਾ ਸ੍ਰੀ ਚੰਦ ਕਹਿੰਦੇ ਲੈ ਗੱਲ ਸੁਣ ਛੇਵੇਂ ਸਤਿਗੁਰੂ, ਤੁਸੀਂ ਹੋ ਗੁਰਗੱਦੀ ਦੇ ਮਾਲਕ, ਖੁਸ਼ ਹੋ ਗਏ ਤੁਸੀਂ ਮੈਨੂੰ ਸੇਵਾ ਵਾਸਤੇ ਦੇਤਾ ਸਾਹਿਬਜ਼ਾਦਾ। ਲੈ ਹੁਣ ਗੁਰੂ ਨਾਨਕ ਦੀ ਸੇਵਾ ਵਾਸਤੇ ਮੈਂ ਵੀ ਇੱਕ ਤੁਹਾਡੇ ਸਾਹਮਣੇ ਪੇਸ਼ ਕਰਦਾ ਸੇਵਕ। ਭਾਨੂ ਰਾਏ ਨੂੰ ਸ੍ਰੀ ਚੰਦ ਕਹਿੰਦੇ ਆ ਜਿਹੜੇ ਗੁਰੂ ਨਾਨਕ ਦੀ ਤਖਤ ਦੇ ਮਾਲਕ ਨੇ ਨਾ ਛੇਵੇਂ ਗੁਰੂ, ਤੂੰ ਇਸ ਮਾਲਾ ਦਾ ਮਣਕਾ ਸਾਡੇ ਸਾਂਭਣ ਦਾ ਨਹੀਂ ਹੈ, ਤੂੰ ਸਿੱਖੀ ਲੈ ਛੇਵੇਂ ਗੁਰਾਂ ਤੋਂ। ਔਰ ਛੇਵੇਂ ਗੁਰੂ ਖੁਸ਼ ਹੋ ਕੇ ਭਾਨੂ ਰਾਏ ਨੂੰ ਕਹਿੰਦੇ ਉਹ ਸਿੱਖੀ ਦੀ ਕਿਹੜੀ ਗੱਲ ਕਰਦਾ, ਬੂਟਾ ਲਾਤਾ ਤੇਰੇ ਘਰੇ ਸਿੱਖੀ ਦਾ, ਤੇਰੇ ਪੁੱਤ ਪੋਤੇ ਮਹਾਨ ਸਿੱਖ ਹੋਣਗੇ, ਦੁਨੀਆ ਯਾਦ ਕਰੂਗੀ। ਵੇ ਬੇਟਾ ਤੂੰ ਐ ਉਹਨਾਂ ਦਾ ਪੜਪੋਤਾ, ਕਿਉਂਕਿ ਜਿਹੜੇ ਭਾਨੂ ਰਾਏ ਹੋਏ ਉਹਨਾਂ ਦਾ ਪੁੱਤਰ ਹੋਇਆ ਜਿਸ ਦਾ ਨਾਮ ਇਤਿਹਾਸ ਨੇ ਦੱਸਿਆ ਗੁਲਜ਼ਾਰੀ ਰਾਏ। ਗੁਲਜ਼ਾਰੀ ਵੀ ਕਹਿੰਦੇ ਆ ਕਈ, ਗੁਲਜ਼ਾਰੀ ਰਾਮ ਵੀ ਕਹਿੰਦੇ ਆ। ਉਹ ਗੁਲਜ਼ਾਰੀ ਦੇ ਪੁੱਤਰ ਹੋਏ ਦੋ, ਇੱਕ ਤਾਂ ਬੜਾ ਪੁੱਤਰ ਹੋਇਆ ਜਿਹਦਾ ਨਾਂ ਸੀ ਭਾਈ ਸਾਹੂ ਰਾਮ। 16 ਸਾਲ ਬਾਅਦ ਇੱਕ ਹੋਰ ਪੁੱਤ ਹੋਇਆ ਜਿਹਦਾ ਨਾਂ ਸੀ ਭਾਈ ਹਿੰਮਤ ਰਾਏ। ਵੇ ਉਹ ਤਾਂ ਸਾਹੂ ਰਾਮ ਜਿਹੜਾ ਤੇਰਾ ਬਾਪ ਸੀ ਮੋਤੀ ਰਾਮ, ਉਹ ਤਾਂ ਹੋ ਗਿਆ।